ਮੈਂ ਦੀਪ, ਮੇਰੇ ਵੱਲੋਂ ਦੇਸ਼ ਦੁਨੀਆ ਵਿੱਚ ਬੈਠੇ ਦੋਸਤਾਂ ਮਿੱਤਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਦੀ ਗੱਲ ਕੋਈ ਆਮ ਗੱਲ ਨਹੀਂ ਹੈ। ਅੱਜ ਦੀ ਗੱਲ ਇੱਕ ਐਸੇ ਨਾਮ ਦੀ ਹੈ ਜੋ ਸੂਫੀਅਤ ਅਤੇ ਰੂਹਾਨੀਅਤ ਤੇ ਸੱਚ ਦੀ ਆਵਾਜ਼ ਬਣ ਕੇ ਲੋਕਾਂ ਦੇ ਦਿਲਾਂ ਵਿੱਚ ਵਸਿਆ ਹੋਇਆ ਹੈ। ਉਹ ਨਾਂ ਹੈ ਸੂਫੀ ਸਿੰਗਰ ਜੋਤੀ ਨੂਰਾ ਦਾ। ਪਰ ਅੱਜ ਉਹੀ ਨਾਮ ਭਾਰੀ ਇਲਜ਼ਾਮਾਂ ਦੇ ਸਾਹੇ ਹੇਠਾਂ ਖੜਾ ਹੈ। ਦੋਸਤੋ, ਜੋ ਖੁਲਾਸੇ ਸਾਹਮਣੇ ਆ ਰਹੇ ਨੇ, ਇਹ ਕਿਸੇ ਆਮ ਇਨਸਾਨ ਦੁਆਰਾ ਨਹੀਂ, ਸਗੋਂ ਹੰਸ ਰਾਜ ਹੰਸ ਦੇ ਭਰਾ ਪਰਮਹੰਸ ਦੁਆਰਾ ਕੀਤੇ ਗਏ ਹਨ, ਕਿਉਂਕਿ ਪਰਮਹੰਸ ਦੀਆਂ ਨਜ਼ਦੀਕੀਆਂ ਜੋਤੀ ਨੂਰਾ ਦੇ ਪਰਿਵਾਰ ਨਾਲ ਬਹੁਤ ਲੰਮੇ ਸਮੇਂ ਤੋਂ ਰਹੀਆਂ ਹਨ। ਪਰਮਹੰਸ ਦਾ ਕਹਿਣਾ ਹੈ ਕਿ ਜੋ ਗੱਲਾਂ ਲੋਕਾਂ ਨੂੰ ਵਿਖਾਈਆਂ ਗਈਆਂ, ਸੱਚ ਉਹਨਾਂ ਤੋਂ ਕਾਫੀ ਵੱਖਰਾ ਹੈ। ਦੋਸਤੋ, ਤੁਸੀਂ ਕਈ ਇੰਟਰਵਿਊਜ਼ ਵਿੱਚ ਜੋਤੀ ਨੂਰਾ ਨੂੰ ਕਹਿੰਦੇ ਸੁਣਿਆ ਹੋਵੇਗਾ ਕਿ ਮੇਰੇ ਪਤੀ ਮੈਨੂੰ ਬਹੁਤ ਪਿਆਰ ਕਰਦੇ ਹਨ, ਉਹ ਮੈਨੂੰ ਕਿਸੇ ਚੀਜ਼ ਦੀ ਘਾਟ ਨਹੀਂ ਰਹਿਣ ਦਿੰਦੇ, ਜੋ ਮੈਨੂੰ ਚਾਹੀਦਾ ਹੈ ਉਹ ਪਹਿਲਾਂ ਹੀ ਲੈ ਕੇ ਦੇ ਦਿੰਦੇ ਹਨ, ਅਤੇ ਉਹ ਆਪਣੇ ਪਤੀ ਦਾ ਨਾਂ ਉਸਮਾਨ ਦੱਸਦੀ ਹੈ। ਪਰ ਦੋਸਤੋ, ਇੱਥੇ ਕਹਾਣੀ ਮੋੜ ਲੈਂਦੀ ਹੈ। ਅਸਲ ਸੱਚ ਇਹ ਹੈ ਜੋ ਦੱਸਿਆ ਜਾ ਰਿਹਾ ਹੈ ਕਿ ਉਸ ਇਨਸਾਨ ਦਾ ਨਾਂ ਉਸਮਾਨ ਨਹੀਂ, ਉਸ ਦਾ ਅਸਲੀ ਨਾਂ ਅਵਿਨਾਸ਼ ਹੈ। ਅਵਿਨਾਸ਼ ਪਹਿਲਾਂ ਤੋਂ ਵਿਆਹਿਆ ਹੋਇਆ ਹੈ। ਉਸ ਦੀ ਪਤਨੀ ਦਾ ਨਾਂ ਸਿਮਰਨ ਹੈ ਅਤੇ ਸਿਮਰਨ ਨਾਲ ਉਸ ਦੇ ਦੋ ਬੱਚੇ ਵੀ ਹਨ। ਹੁਣ ਗੱਲ ਇੱਥੇ ਹੀ ਖਤਮ ਨਹੀਂ ਹੁੰਦੀ ਦੋਸਤੋ। ਸਿਮਰਨ ਨੇ ਜੋਤੀ ਨੂਰਾ ਤੇ ਬਹੁਤ ਹੀ ਗੰਭੀਰ ਅਤੇ ਦਰਦਨਾਕ ਇਲਜ਼ਾਮ ਲਗਾਏ ਨੇ। ਸਿਮਰਨ ਦਾ ਕਹਿਣਾ ਹੈ, ਜੋਤੀ ਨੂਰਾ ਨੇ ਮੇਰੇ ਪਤੀ ਨੂੰ ਪੂਰੀ ਤਰ੍ਹਾਂ ਵੱਸ ਵਿੱਚ ਕਰ ਲਿਆ ਹੈ। ਉਹ ਪਿਛਲੇ ਤਿੰਨ ਸਾਲ ਤੋਂ ਮੇਰੇ ਘਰ ਨਹੀਂ ਆਇਆ, ਨਾ ਹੀ ਉਸਨੇ ਮੈਨੂੰ ਤਲਾਕ ਦਿੱਤਾ ਹੈ, ਨਾ ਮੈਨੂੰ ਅਤੇ ਮੇਰੇ ਬੱਚਿਆਂ ਨੂੰ ਕਿਸੇ ਤਰ੍ਹਾਂ ਦਾ ਕੋਈ ਖਰਚਾ ਦਿੱਤਾ ਹੈ। ਸੋਚੋ ਦੋਸਤੋ, ਇੱਕ ਮਾਂ ਜੋ ਦੋ ਬੱਚਿਆਂ ਨਾਲ ਸਾਲਾਂ ਤੋਂ ਇਨਸਾਫ ਦੀ ਉਡੀਕ ਕਰ ਰਹੀ ਹੈ। ਸਿਮਰਨ ਦਾ ਇਹ ਵੀ ਕਹਿਣਾ ਹੈ ਕਿ ਉਸ ਨੇ ਇਸ ਮਾਮਲੇ ਤੇ ਕਈ ਵਾਰ ਆਵਾਜ਼ ਚੁੱਕਣ ਦੀ ਕੋਸ਼ਿਸ਼ ਵੀ ਕੀਤੀ ਹੈ, ਪਰ ਹਰ ਵਾਰ ਉਸ ਨੂੰ ਧਮਕੀਆਂ ਮਿਲਣ ਲੱਗ ਪਈਆਂ, ਕਈ ਵਾਰ ਅਣਜਾਣ ਲੋਕਾਂ ਵੱਲੋਂ ਅਤੇ ਕਈ ਵਾਰ ਸਿੱਧੀਆਂ ਧਮਕੀਆਂ। ਸਿਮਰਨ ਦੇ ਮੁਤਾਬਕ ਜੋਤੀ ਨੂਰਾ ਨੇ ਵੀ ਉਸ ਨੂੰ ਕਿਹਾ ਹੈ, ਚੁੱਪ ਕਰਕੇ ਬੈਠੀ ਰਹਿ, ਨਹੀਂ ਤੇਰਾ ਨੁਕਸਾਨ ਹੋ ਸਕਦਾ ਹੈ। ਦੋਸਤੋ, ਇਹ ਇਲਜ਼ਾਮ ਛੋਟੇ ਨਹੀਂ ਨੇ। ਇਹ ਸਿਰਫ ਕਿਸੇ ਇੱਕ ਔਰਤ ਦੀ ਕਹਾਣੀ ਨਹੀਂ ਹੈ, ਇਹ ਸਵਾਲ ਹੈ ਸਾਡੇ ਸਮਾਜ ਤੇ। ਸੂਫੀ ਸਿੰਗਰ ਸਮਾਜ ਦਾ ਆਇਨਾ ਹੁੰਦੇ ਨੇ, ਸੱਚ, ਸਬਰ ਤੇ ਇਨਸਾਫ ਦੀ ਗੱਲ ਕਰਦੇ ਨੇ, ਪਰ ਜੇ ਉਹੀ ਲੋਕ ਆਪਣੇ ਨਿੱਜੀ ਜ਼ਿੰਦਗੀ ਵਿੱਚ ਕਿਸੇ ਹੋਰ ਦਾ ਹੱਕ ਖੋ ਰਹੇ ਹੋਣ ਤਾਂ ਤਾਂ ਸੋਚੋ ਉਸ ਦਾ ਸਮਾਜ ਤੇ ਕਿੰਨਾ ਡੂੰਘਾ ਅਸਰ ਪੈਂਦਾ ਹੈ। ਅਸੀਂ ਇੱਥੇ ਕਿਸੇ ਨੂੰ ਦੋਸ਼ੀ ਘੋਸ਼ਿਤ ਨਹੀਂ ਕਰ ਰਹੇ, ਨਾ ਹੀ ਕਿਸੇ ਦੇ ਪੱਖ ਵਿੱਚ ਖੜੇ ਹਾਂ, ਪਰ ਸੱਚ ਸਾਹਮਣੇ ਆਉਣਾ ਚਾਹੀਦਾ ਹੈ। ਜੋ ਗਲਤ ਹੈ ਉਹ ਸਾਨੂੰ ਗਲਤ ਕਹਿਣਾ ਹੀ ਪਵੇਗਾ। ਹੁਣ ਦੋਸਤੋ, ਇਹ ਸਵਾਲ ਮੈਂ ਤੁਹਾਡੇ ਹਵਾਲੇ ਕਰਦਾ ਹਾਂ, ਤੁਸੀਂ ਜੋਤੀ ਨੂਰਾ ਦੇ ਕਿਰਦਾਰ ਨੂੰ ਕਿਵੇਂ ਵੇਖਦੇ ਹੋ ਤੇ ਇਸ ਘਟਨਾ ਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ? ਆਪਣੀ ਰਾਏ ਕਮੈਂਟਾਂ ਵਿੱਚ ਜ਼ਰੂਰ ਸਾਂਝੀ ਕਰਨਾ। ਜੇ ਵੀਡੀਓ ਚੰਗੀ ਲੱਗੇ, ਲਾਈਕ ਸ਼ੇਅਰ ਕਰ ਦੇਣਾ ਤੇ ਸਾਡੇ ਚੈਨਲ KUCHH GAALAN DIL DIYAN ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਮਿਲਦੇ ਹਾਂ ਕਿਸੇ ਹੋਰ ਵੀਡੀਓ 'ਚ, ਤਦ ਤੱਕ ਲਈ ਰੱਬ ਰਾਖਾ, ਸਤਿ ਸ੍ਰੀ ਅਕਾਲ ਜੀ।